ਦੇਸ਼ ਭਰ ਵਿੱਚ ਲੋਕ ਸਭਾ ਚੋਣਾਂ ਦੋ ਹਜ਼ਾਰ ਉੱਨੀ ਲਈ ਪਹਿਲੇ ਗੇੜ ਲਈ ਮਤਦਾਨ ਦੀ ਪ੍ਰਕਿਰਿਆ ਜਾਰੀ ਹੈ। ਇਹਨਾਂ ਚੋਣਾਂ ਵਿੱਚ ਕਾਂਗਰਸ ਦੇ ਸਤਾਈ ਪ੍ਰਤੀਸ਼ਤ ਅਤੇ ਭਾਜਪਾ ਦੇ ਉੱਨੀ ਪ੍ਰਤੀਸ਼ਤ ਉਮੀਦਵਾਰ ਦਾਗੀ ਨੇ। ਲੋਕ ਸਭਾ ਲਈ ਚੋਣਾਂ ਪੰਜਾਬ 'ਚ ਸੱਤਵੇਂ ਪੜਾਅ ਦੌਰਾਨ ਉੱਨੀ ਮਈ ਦੇ ਦਿਨ ਪੈਣਗੀਆਂ, ਜਿਸ ਕਾਰਨ ਚੋਣ ਕਮਿਸ਼ਨ ਨੇ ਫੈਸਲਾ ਲਿਆ ਹੈ ਕਿ ਉੱਨੀ ਮਈ ਤੱਕ ਦੇਸ਼ ਭਰ ਵਿੱਚ ਚੋਣ ਸਰਵੇਖਣ ਜਾਂ ਫਿਰ ਐਗਜ਼ਿਟ ਪੋਲ ਨਹੀਂ ਦਿਖਾਏ ਜਾਣਗੇ। ਪੰਜਾਬ ਦੇ ਮੁੱਖ ਚੋਣ ਅਫਸਰ ਡਾਕਟਰ ਐਸ ਕਰੁਣਾ ਰਾਜੂ ਨੇ ਕਿਹਾ ਹੈ ਕਿ ਉੱਨੀ ਮਈ ਸ਼ਾਮ ਸਾਢੇ ਛੇ ਵਜੇ ਤੱਕ ਕੋਈ ਵੀ ਐਗਜ਼ਿਟ ਪੋਲ ਨਹੀਂ ਵਿਖਾਏ ਜਾ ਸਕਦੇ ਅਤੇ ਨਾ ਹੀ ਕੋਈ ਪ੍ਰਿੰਟ ਜਾਂ ਫਿਰ ਇਲੈਕਟ੍ਰੋਨਿਕ ਮੀਡੀਆ ਉੱਪਰ ਐਗਜ਼ਿਟ ਪੋਲ ਨੂੰ ਦਿਖਾਇਆ ਜਾ ਸਕਦਾ ਹੈ। ਚੋਣਾਂ ਵਾਲੇ ਖੇਤਰਾਂ ਵਿੱਚੋਂ ਵੋਟਾਂ ਤੋਂ ਅਠਤਾਲੀ ਘੰਟੇ ਤੋਂ ਪਹਿਲਾਂ ਕੋਈ ਵੀ ਇਲੈਕਟ੍ਰੋਨਿਕ ਮੀਡੀਆ ਕਿਸੇ ਵੀ ਐਗਜ਼ਿਟ ਪੋਲ ਦੇ ਨਤੀਜੇ ਜਾਂ ਫਿਰ ਸਰਵੇਖਣ ਨਹੀਂ ਦਿਖਾ ਸਕੇਗਾ। ਜ਼ਿਕਰਯੋਗ ਹੈ, ਸਤਾਰਵੀਂ ਲੋਕ ਸਭਾ ਦੇ ਪਹਿਲੇ ਪੜਾਅ ਲਈ VOTING ਗਿਆਰਾਂ ਅਪ੍ਰੈਲ ਨੂੰ ਸ਼ੁਰੂ ਹੋਈ ਹੈ ਅਤੇ ਲੋਕ ਸਭਾ ਚੋਣਾਂ ਕੁੱਲ ਸੱਤ ਪੜਾਅ ਵਿੱਚ ਹੋਣ ਜਾ ਰਹੀਆਂ ਨੇ। ਲੋਕ ਸਭਾ ਚੋਣਾਂ ਦੇ ਪਹਿਲੇ ਪੜਾਅ 'ਚ ਵੀਹ ਸੂਬਿਆਂ ਦੀਆਂ ਕੁੱਲ ਇਕਾਨਵੇਂ ਸੀਟਾਂ ਤੇ ਮਤਦਾਨ ਹੋ ਰਿਹਾ ਹੈ। ਇਹਨਾਂ ਇਕਾਨਵੇਂ ਸੀਟਾਂ ਲਈ ਕੁੱਲ ਇੱਕ ਹਜ਼ਾਰ ਦੋ ਸੌ ਉਨਾਸੀ ਉਮੀਦਵਾਰ ਚੋਣ ਮੈਦਾਨ ਵਿੱਚ ਉਤਰੇ ਨੇ। ਇਹਨਾਂ ਵਿੱਚੋਂ ਪੰਜ ਸੌ ਉਨਾਹਠ ਆਜ਼ਾਦ, ਉਨਾਨਵੇਂ ਮਹਿਲਾ ਉਮੀਦਵਾਰ ਨੇ। ਦੱਸ ਦਈਏ ਕਿ ਆਂਧਰਾ ਪ੍ਰਦੇਸ਼ ਅਤੇ ਤੇਲੰਗਾਨਾ ਸਮੇਤ ਨੌ ਅਜਿਹੇ ਸੂਬੇ ਨੇ ਜਿੱਥੇ ਪਹਿਲੇ ਪੜਾਅ 'ਚ ਹੀ ਚੋਣਾਂ ਖਤਮ ਹੋ ਜਾਣਗੀਆਂ। ਅਰੁਣਾਚਲ ਪ੍ਰਦੇਸ਼, ਮੇਘਾਲਿਆ, ਮਿਜ਼ੋਰਮ, ਨਾਗਾਲੈਂਡ, ਸਿੱਕਮ, ਤੇਲੰਗਾਨਾ, ਉੱਤਰਾਖੰਡ, ਲਕਸ਼ਦੀਪ 'ਚ ਸਾਰੀਆਂ ਸੀਟਾਂ ਲਈ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਗਿਆਰਾਂ ਅਪ੍ਰੈਲ ਦੀ ਸ਼ਾਮ ਈਵੀਐਮ ਮਸ਼ੀਨਾਂ 'ਚ ਕੈਦ ਹੋ ਜਾਵੇਗਾ। ਪਹਿਲੇ ਪੜਾਅ ਦੀ ਪੋਲਿੰਗ ਦੌਰਾਨ ਨਿਤਿਨ ਗਡਕਰੀ, ਵੀਕੇ ਸਿੰਘ, ਸਤਪਾਲ ਸਿੰਘ, ਹਰੀਸ਼ ਰਾਵਤ, ਪ੍ਰਦੀਪ, ਚਿਰਾਗ ਪਾਸਵਾਨ, ਚੌਧਰੀ ਅਜਿਤ ਸਿੰਘ, ਜਯੰਤ ਚੌਧਰੀ, ਅਸਦੁੱਦੀਨ ਓਵੈਸੀ, ਸੰਜੀਵ ਕੁਮਾਰ ਬਲਿਆਨ, ਰਮੇਸ਼ ਨਿਸ਼ੰਕ ਅਤੇ ਜੀਤਨ ਰਾਮ ਮਾਂਝੀ ਦੀ ਕਿਸਮਤ ਦਾ ਫੈਸਲਾ ਹੋਵੇਗਾ। Bureau report, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ ਦੋ ਹਜ਼ਾਰ ਉੱਨੀ ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।